ਇਹ ਤਸਵੀਰਾਂ ਬੱਬਰ ਜਿਊਲਰ ਦੀਆਂ ਨੇ। ਦੇਰ ਰਾਤ ਦੇ ਸਵੇਰੇ ਜਿਹੜੇ ਚਾਰ ਵਜੇ ਤੁਹਾਡੇ ਨਾਲ ਲਾਈਵ ਹੋਏ ਆ। ਦੱਸ ਦਈਏ ਕਿ ਇਹ ਖਾਲੀ ਡੱਬੇ ਦੇ ਵਿੱਚ ਚਾਂਦੀ ਸੀ, ਵੀਹ ਤੋਂ ਪੱਚੀ ਕਿਲੋ ਚਾਂਦੀ ਸੀ। ਲੁਟੇਰੇ ਜਿਹੜੇ ਡੱਬਾ ਖਾਲੀ ਕਰਕੇ ਵੀਹ ਤੋਂ ਪੱਚੀ ਕਿਲੋ ਜਿਹੜੀ ਚਾਂਦੀ ਲੁੱਟ ਕੇ ਜਿਹੜੇ ਲੈ ਗਏ ਨੇ। ਸਵੇਰੇ ਚਾ- ਅ, ਤਕਰੀਬਨ ਰਾਤ ਦੇਰ ਰਾਤ ਦੋ ਵਜੇ ਤਕਰੀਬਨ ਜਿਹੜੀ ਚੋਰੀ ਹੋਈ ਹੈ ਦੁਕਾਨ ਦੇ ਵਿੱਚ, ਜਲੰਧਰ ਵੈਸਟ ਦੇ ਵਿੱਚ, ਔਰ ਦੁਕਾਨਦਾਰ ਦੇ ਮਾਲਕ ਨੂੰ ਜਿਹੜਾ ਤਿੰਨ ਸਾਢੇ ਤਿੰਨ ਵਜੇ ਜਿਹੜਾ ਸੂਚਨਾ ਮਿਲੀ ਤੇ ਮੌਕੇ ਤੇ ਜਿਹੜੇ ਪਹੁੰਚੇ ਤੇ ਦੁਕਾਨ ਖੋਲ ਕੇ ਦੇਖੀ ਤਾਂ ਵੀਹ ਤੋਂ ਪੱਚੀ ਕਿਲੋ ਜਿਹੜੀ ਚਾਂਦੀ ਜਿਹੜੀ ਅ, ਦੁ- ਦੁਕਾਨ ਤੋਂ ਜਿਹੜੀ ਗਾਇਬ ਹੋ ਗਈ। ਤੇ ਗੱਲਬਾਤ ਕਰਦੇ ਹਾਂ ਦੁਕਾਨਦਾਰ ਦੇ ਨਾਲ। ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸੋਨੂ ਬੱਬਰ ਹੈ ਜੀ।
ਇਹ ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਹੈ?
ਇਹ ਮੈਨੂੰ ਜੀ ਤਿੰਨ ਵੱਜ ਕੇ ਵੀਹ ਪੱਚੀ ਮਿੰਟ ਤੇ ਸੂਚਨਾ ਮਿਲੀ ਹੈ ਤੇ ਕਿ ਤੁਹਾਡੀ ਦੁਕਾਨ ਤੇ ਨਾ ਸ਼ਟਰ ਚੱਕਿਆ ਹੈ ਤੇ ਬਾਹਰ ਮਤਲਬ ਕਿ ਡੱਬੇ ਡੁੱਬੇ ਸਾਰੇ ਖਿਲਰੇ ਪਏ ਆ, ਤੇ ਅਸੀਂ ਉਸੇ ਵੇਲੇ ਭੱਜੇ ਆਏ ਹਾਂ ਤੇ ਦੇਖਿਆ ਬਾਹਰ ਆਣ ਕੇ ਸ਼ਟਰ ਅੱਧਾ ਚੱਕਿਆ ਹੋਇਆ ਸੀਗਾ ਤੇ ਡੱਬੇ ਸਾਰੇ ਖਿਲਰੇ ਪਏ ਸੀ ਬਾਹਰ। ਸਾਡੇ ਸਾਰੀ ਚਾਂਦੀ ਬਹੁਤ ਜ਼ਿਆਦਾ ਅੰਦਰ ਸੀਗੀ, ਸਮਾਨ ਸਾਰਾ ਬਾਹਰ ਹੀ ਪਿਆ ਸੀ ਕਿਉਂਕਿ ਅਸੀਂ ਦੁਕਾਨ ਬਣਾ ਰਹੇ ਹਾਂ, ਸਾਰੇ ਚਾਂਦੀ ਅੱਧੀ ਬਾਹਰ ਰੱਖੀ ਸੀ ਤੇ ਡੱਬੇ ਸਾਰੇ ਦੇਖੋ ਤੁਸੀਂ।
ਹੂੰ ਕਿੰਨੇ ਕੁ ਕਿਲੋ ਹੋਣੀ ਚਾਂਦੀ ਮੈਕਸਿਮਮ?
ਇਹ ਵੀਹ ਪੱਚੀ ਕਿਲੋ ਦੇ ਉੱਪਰ ਹੀ ਚਾਂਦੀ ਹੋਣੀ ਜੀ। ਬਾਕੀ ਸੋਨੇ ਦਾ ਸਮਾਨ ਸੀਗਾ ਗੱਲੇ 'ਚ ਪਿਆ ਸੀ, ਮਤਲਬ ਕਿ ਮਤਲਬ ਤਿੰਨ ਚਾਰ ਤੋਲੇ, ਪੰਜ ਤੋਲੇ ਦੇ ਕਰੀਬ ਕਰੀਬ ਸੋਨੇ ਗੱਲੇ ਦਾ ਸਮਾਨ ਪਿਆ ਹੋਇਆ ਸੀਗਾ ਜਿਹੜਾ ਰਾਤੀ ਹਲੇ ਲਿਆਂਦਾ ਸੀਗਾ।
ਸੋਨੇ ਦਾ ਕਿੰਨਾ ਕੁ ਸਮਾਨ ਹੋਣਾ ਤਾਂ ਵੀ? ਅੱਛਾ, ਮਤਲਬ ਟੋਟਲ ਕਿੰਨੇ ਦੀ ਅਮਾਉਂਟ ਹੋਣੀ ਹੈ ਟੋਟਲ?
ਦੇਖੋ ਜੀ, ਪੱਚੀ ਕਿਲੋ ਚਾਂਦੀ, ਵੀਹ ਪੱਚੀ ਕਿਲੋ ਚਾਂਦੀ ਦੇ ਕਰੀਬ ਕਰੀਬ ਚਾਂਦੀ ਸੀ। ਤੁਸੀਂ ਹਿਸਾਬ ਲਾ ਲਓ, ਅੱਜ ਕੱਲ੍ਹ ਚਾਂਦੀ ਦਾ ਭਾਅ ਢਾਈ ਪੌਣੇ ਤਿੰਨ ਕਿਲੋ, ਪੌਣੇ ਤਿੰਨ ਲੱਖ ਰੁਪਏ ਚਾਂਦੀ ਦਾ ਭਾਅ ਵਾ, ਠੀਕ ਹੈ ਨਾ?
ਹੂੰ
ਮਤਲਬ ਸੱਤਰ ਪਝੱਤਰ ਲੱਖ ਰੁਪਏ ਚਾਂਦੀ ਬਣ ਜਾਂਦੀ ਹੈ। ਦੇਖੋ, ਬਹੁਤ ਜ਼ਿਆਦਾ ਨੁਕਸਾਨ ਹੋਣਾ ਵਾ। ਤੇ ਅਸੀਂ ਸੋਨਾ ਦੇਖੋ, ਜੇ ਚਾਰ ਪੰਜ ਤੋਲੇ ਸੋਨਾ ਹੋਇਆ ਤੇ ਪੰਜ ਪੰਜ ਤੋਲੇ ਸੋਨਾ, ਤੇ ਤੁਸੀਂ ਆਪਾਂ ਹਿਸਾਬ ਲਾਈਏ ਕਿ ਜੇ ਡੇਢ ਲੱਖ ਰੁਪਈਆ ਸੋਨੇ ਦਾ ਭਾਅ ਵਾ, ਇੱਕ ਲੱਖ ਤੀਹ ਬੱਤੀ ਹਜ਼ਾਰ ਰੁਪਈਆ ਭਾਅ ਸੋਨੇ ਦਾ, ਤੇ ਪੰਜ ਤੇ ਸੱਤ ਅੱਠ ਲੱਖ ਰੁਪਇਆ ਸੋਨਾ ਹੀ ਸੋਨਾ।
ਤਾਂ ਸੋਨੇ ਦੀ ਅਮਾਉਂਟ ਕਿੰਨੀ ਹੋਊਗੀ ਟੋਟਲ? ਮਤਲਬ ਟੋਟਲ ਅੱਸੀ ਦੇ ਕਰੀਬ ਚੋਰੀ ਹੋਈ ਮਤਲਬ।
ਹਾਂਜੀ ਹਾਂਜੀ।
ਤੇ ਪੁਲਿਸ ਦਾ ਕੀ ਕਹਿਣਾ ਮੌਕੇ ਤੇ ਆਈ?
ਪੁਲਿਸ ਜੀ ਦੇਖੋ, ਫੋਨ ਕੀਤਾ ਸੀ, ਪੁਲਿਸ ਮੁਲਾਜ਼ਮ ਆ ਗਏ ਪੂਰੇ ਟਾਈਮ ਸਿਰ। ਉਹ ਵਿਚਾਰੇ ਆਪਣੀ ਕਰਦੇ ਪਏ ਆ, ਆਪਣਾ ਕਾਰਵਾਈ ਕਰਦੇ ਪਏ ਆ। ਤੇ ਆਪਾਂ ਨੂੰ ਤਾਂ ਇਹੀ ਹੈ ਬੇਨਤੀ ਕਿ ਇਹੀ ਗੁਜ਼ਾਰਿਸ਼ ਆ ਕਿ ਅਫਸਰਾਂ ਅੱਗੇ ਕਿ ਸਾਡੀ ਇਹ ਚਾਂਦੀ ਦਾ ਲੋਕੇਸ਼ਨ ਜਿਹੜੇ ਹੈਗੇ ਆ ਆਪਣਾ ਮੌਕੇ 'ਤੇ।
ਕੋਈ ਸੀਸੀਟੀਵੀ ਹੈਗੀ, ਦਿਖਾਉਂਗੇ ਮਾੜਾ ਜਿਹਾ?
ਹਾਂਜੀ ਹਾਂਜੀ, ਆਹ ਦੇਖੋ, ਅੱਠ ਨੌ ਬੰਦੇ ਆਏ ਆ।
ਇਹਨਾਂ ਦੇ ਅ, ਕਿੰਨੇ ਕੁ ਵਜੇ ਸਮਥਿੰਗ ਚੋਰੀ ਹੋਈ ਹੈ ਸਾਰੀ?
ਆਹ ਦੇਖੋ ਜੀ, ਅੱਠ ਨੌ ਬੰਦੇ ਆਏ ਆ। ਆਹ ਦੇਖੋ।
ਅੱਠ ਨੌ ਜਣੇ,
ਹਾਂਜੀ ਹਾਂਜੀ, ਅੱਠ ਨੌ ਬੰਦੇ ਆਏ ਆ।
ਮਤਲਬ ਪੂਰੀ ਗੈਂਗ ਆਈ ਹੈ।
ਪੂਰੀ ਗੈਂਗ ਆ ਜੀ। ਬਾਰਾਂ ਬਾਰਾਂ ਬਾਰਾਂ, ਦਸ ਬਾਰਾਂ ਬੰਦੇ ਹੋਣੇ ਆ ਜੀ, ਜਿਹੜੇ ਦੋ ਤਿੰਨ ਬਾਹਰ ਖੜੇ ਸੀਗੇ।
ਕੋਈ ਪਤਾ ਲੱਗਾ ਇਹ ਕਾਤੇ ਸੀਗੇ?
ਹਾਂ, ਇਹ ਗੱਡੀ ਪ- ਕੋਈ ਕੋਈ ਬਾਈਕ ਹੈ ਜਾਂ ਗੱਡੀ ਹੈ, ਕੁਛ ਵੀ ਹੈ, ਬਾਹਰ ਸਾਰੇ ਪੈਦਲ ਹੀ ਗਏ ਜੀ ਲੰਘ ਕੇ ਇੱਥੋਂ।
ਨਹੀਂ ਲੱਗਿਆ।
ਹਾਂ, ਆਹ ਦੇਖੋ ਜੀ, ਆਹ ਸਾਰੇ ਅੱਠ ਨੌ ਬੰਦੇ ਆਏ। ਕਿਸੇ ਨੇ ਜਾਂ ਤੇ ਅ, ਅ, ਮਤਲਬ ਗੁਪਤ ਸੂਚਨਾ ਦਿੱਤੀ ਹੋਊਗੀ ਜਾਂ ਕੁਛ ਆ, ਇਹ ਹੁਣ ਪਤਾ ਨਹੀਂ ਰੱਬ ਜਾਣੇ।
ਮਤਲਬ ਕਿਤੇ ਨਾ ਕਿਤੇ ਕਿਸੇ ਨੇ ਸੂਹ ਦਿੱਤੀ ਹੈ।
ਕੁਛ ਨਾ ਕੁਛ ਹੋਇਆ ਹੋਊਗਾ ਜੀ। ਦੇਖੋ, ਰੇਕੀ ਰੇਕੀ ਅੰਦਰ ਅੰਦਰ ਦੀ ਬਣਾਈ ਸੀ ਵੀਡੀਓ।
ਅੰਦਰ ਦੀ ਵੀ ਹੈਗੀ ਦੁਕਾਨ, ਅੰਦਰ ਦੀ ਕੋਈ ਸੀਸੀਟੀਵੀ?
ਅੰਦਰ ਦੀ ਚਾਚੂ ਹਾਂ, ਅੰਦਰ ਦੀ ਵੀ ਹੋਏਗੀ।
ਅੰਦਰ ਦੀ ਵੀ ਹੈਗੀ ਹੈ ਜੀ। ਹਾਂਜੀ, ਅੰਦਰ ਦੀ ਵੀ ਹੈਗੀ ਆ। ਅੰਦਰ ਦੀ ਉਹ ਮੈਂ ਵਿੱਚ ਇਹਦੇ ਵਿੱਚ ਹੈ ਨਹੀਂ, ਉਹ ਚਾਚੂ ਪਈ ਮਾੜਾ।
ਉਹ ਤਾਂ ਮਤਲਬ ਦੁਕਾਨ ਦੇ ਵਿੱਚ ਵੀ ਸੇਫ ਨਹੀਂ ਤੇ ਮਹੱਲਾ ਨੇ, ਘਰ ਨੇ, ਲੇਕਿਨ ਇੰਨੇ ਕੁ ਹੌਸਲੇ ਬੁਲੰਦ ਹੋ ਗਏ ਉਹਨਾਂ ਦੇ।
ਤੇ ਦੇਖੋ, ਮਹੱਲੇ ਆ ਸਾਰੇ ਘਰ। ਹਾਂਜੀ ਹਾਂਜੀ ਹਾਂਜੀ, ਦੇਖੋ, ਘ- ਲਾਗੇ ਲਾਗੇ ਸਾਰੇ ਘਰ ਆ, ਸਾਰੀਆਂ ਦੁਕਾਨਾਂ ਵਾ, ਮਤਲਬ ਕਿ ਦਸ ਬਾਰਾਂ ਦਸ ਬਾਰਾਂ ਬੰਦੇ ਜਿਹੜੇ ਕਿ ਤਾਲੇ ਵੀ ਘੱਟੋ ਘੱਟ ਵੀ ਦਸ ਬਾਰਾਂ ਲੱਗੇ ਹੋਏ ਆ।
ਅੱਛਾ, ਦਸ ਬਾਰਾਂ ਤਾਲੇ ਲੱਗੇ।
ਦਸ ਬਾਰਾਂ ਤੋਂ ਉੱਪਰ ਤਾਲੇ ਲੱਗੇ ਆ ਜੀ, ਜਿਨ੍ਹਾਂ ਵਿੱਚ ਤਾਲੇ ਤਾਂ ਤੇ ਉਹ ਉਹ ਵਿੱਚ ਹੀ ਰਹਿ ਗਏ ਸਾਰਾ ਕੁਝ, ਤਾਲੇ ਤਾਲੇ ਵੀ ਲੱਗੇ ਰਹਿ ਗਏ ਸੱਬਲਾਂ ਦੇ ਨਾਲ।
ਇਹ ਸੱਬਲਾਂ ਨਾਲ ਪੱਟੇ ਆ, ਸੱਬਲਾਂ।
ਬਹੁਤ ਮਜ਼ਬੂਤੀ ਨਾਲ ਮਤਲਬ ਕਿ ਇਹਨਾਂ ਨੇ ਅ, ਪ- ਸ਼ਟਰ ਬਣਾਇਆ ਬਹੁਤ ਮਜ਼ਬੂਤੀ ਨਾਲ।
ਤਾਲੇ ਦੇਖ ਲਓ, ਵਿੱਚੇ ਪਏ ਆ।
ਦੋ ਤਿੰਨ ਕਾਫੀ ਟਾਈਮ ਲੱਗਾ ਇਹਨਾਂ ਨੂੰ ਪੱਟਣ ਤੇ, ਤੇ ਉਹ ਫਿਰ ਆਪਣਾ ਜਿਹੜਾ ਵੀ ਸਾਰਾ ਸਾਰਾ ਨੁਕਸਾਨ ਕਰ ਗਏ।
ਉਹਦਾ ਇੱਕ ਹਿਸਾਬ ਨਾਲ ਦੁਕਾਨ ਤੋਂ ਉੱਜੜ ਗਈ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਆ ਤਸਵੀਰਾਂ ਦੇਖ ਸਕਦੇ ਹੋ, ਦਸ ਤੋਂ ਬਾਰਾਂ ਜਿਹੜੇ ਤਾਲੇ ਲੱਗੇ ਸੀਗੇ, ਅੱਠ ਤੋਂ ਦਸ ਬੰਦਿਆਂ ਨਾਲ ਜਿਹੜੇ ਆ ਕੇ ਦੁਕਾਨ ਜਿਹੜੀ ਲੁੱਟ ਕੇ ਲੈ ਗਏ। ਸੱਤਰ ਤੋਂ ਅੱਸੀ ਲੱਖ ਰੁਪਏ ਦਾ ਜਿਹੜਾ ਸਮਾਨ ਸੋਨੇ ਤੋਂ ਲੈ ਕੇ ਚਾਂਦੀ ਤੱਕ ਜਿਹੜੀ ਲੁੱਟ ਕੇ ਜਿਹੜੇ ਲੈ ਚੁੱਕੇ ਨੇ। ਮੌਕੇ ਤੇ ਅ, ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ। ਤਸਵੀਰਾਂ ਦੇਖ ਸਕਦੇ ਹੋ, ਜਲੰਧਰ ਵੈਸਟ ਦੀ ਤਸਵੀਰਾਂ ਨੇ।
ਲਵ ਸਿੰਘ ਨਗਰ।
ਭਾਜੀ, ਹੁਣ ਦੁਕਾਨ ਤੇ ਵੀ ਬੰਦਾ ਦੁਕਾਨ ਤੇ ਵੀ ਨਹੀਂ ਸਮਾਨ ਰੱਖੇਗਾ, ਘਰ ਵੀ ਸੇਫ ਨਹੀਂ, ਬੰਦਾ ਜਾਏਗਾ ਕਿੱਥੇ ਫਿਰ?
ਪੱਚੀ ਮਿੰਟ ਲੱਗੇ ਭਾਜੀ ਸ਼ਟਰ ਤੋੜਨ ਨੂੰ।
ਕਿਸੇ ਨੂੰ ਨਹੀਂ ਪਤਾ ਲੱਗਾ, ਆਵਾਜ਼ ਵੀ ਨਹੀਂ ਆਈ।
ਭਾਜੀ ਸ਼ਟਰ ਦੀ ਆਵਾਜ਼ ਨਹੀਂ ਆਉਂਦੀ ਭਾਜੀ, ਜਦੋਂ ਹੌਲੀ ਹੌਲੀ ਖੋ- ਖੋਲਾਂਗੇ ਸੱਬਲ ਨਾਲ ਸ਼ਟਰ ਦੀ ਆਵਾਜ਼ ਆਣੀ ਨਹੀਂ ਭਾਜੀ।
ਕੋਈ ਸੱਟ ਥੋੜਾ ਸੱਟ ਨਹੀਂ ਮਾਰੀ ਆ ਨਾ ਉਹਨਾਂ ਨੇ?
ਤੇ ਸਾਰੇ ਸੁੱਤੇ ਵੇ, ਧੁੰਦ ਪਈ ਭਾਜੀ, ਸਾਰਿਆਂ ਦੇ ਕਮਰੇ ਪਿੱਛੇ ਆ।
ਤੇ ਬੰਦਾ ਹੁਣ ਫਿਰ ਦੁਕਾਨ ਤੇ ਵੀ ਨਹੀਂ ਸਮਾਨ ਰੱਖੇਗਾ, ਘਰ ਵੀ ਸੇਫ ਨਹੀਂ ਰੱਖੇਗਾ, ਜਾਏਗਾ ਕਿੱਥੇ ਬੰਦਾ?
ਆ ਦੇਖੋ ਭਾਜੀ।
ਤੇ ਕੱਲ ਤੇ ਲਿਆਂਦਾ ਸਮਾਨ ਜੋ ਕਹਿੰਦੇ ਤੁਸੀਂ। ਆਹੋ।
ਇਹ ਕੱਲ੍ਹ ਹੀ ਲੈ ਕੇ ਆਏ ਸਮਾਨ?
ਹੁਣੇ ਭਾਜੀ, ਹੁਣੇ ਦੋ ਵੀਹ ਦਾ ਆਏ ਆ, ਦੋ ਵੱਜ ਕੇ ਵੀਹ ਮਿੰਟ ਤੇ।
ਅੱਛਾ, ਨਹੀਂ ਨਹੀਂ, ਸਮਾਨ ਕਦੋਂ ਲੈ ਕੇ?
ਨਹੀਂ ਨਹੀਂ, ਸਮਾਨ ਸਮਾਨ ਤਾਂ ਰਾਤੀ ਕੱਲ ਲੈ ਕੇ ਆਏ, ਚਾਂਦੀ ਕਹਿੰਦੇ ਜਿਹੜੇ ਲੈ ਕੇ ਆਏ
ਹੈਂ?
ਚਾਂਦੀ
ਤੁਸੀਂ।
ਆਹੋ ਆਹੋ, ਇਹਦੇ ਸਾਹਮਣੇ ਲਿਆਂਦੇ ਆ।
ਵੀ ਲੈ ਕੇ ਆਏ ਆ ਚਾਂਦੀ,
ਹਾਂ,
ਹੁਣ ਉਹ
ਦੋ ਦਿਨ ਹੋਏ ਚਾਂਦੀ ਲੈ ਕੇ ਆਏ ਆ।
ਕੱਲ ਹੀ ਲੈ ਕੇ ਆਏ ਹਲੇ।
ਉਹ ਤਾਂ ਕੱਲ੍ਹ ਹੀ ਚਾਂਦੀ ਲੈ ਕੇ ਆਏ, ਅੱਜ ਚੋਰੀ ਹੋ ਗਈ।
ਉਹ ਕਾ ਚਾਂਦੀ ਤੇ ਥੋੜੀ ਜਿਹੀ ਭਾਈ, ਜਿੱਦਾਂ ਰੋਜ਼ ਦੇ ਰੋਜ਼ ਥੋੜੀ ਥੋੜੀ ਲਿਆਣੀ ਪੈਂਦੀ ਹੈ, ਜਿੱਦਾਂ ਵਿਕਦੀ ਜਿੱਦਾਂ ਥੋੜੀ ਥੋੜੀ, ਉਹ ਤੇ ਬਾਕੀ ਤੇ ਪੁਰਾਣੀ ਪਹਿਲੀ ਪਈ ਹੋਈ ਆ, ਪਹਿਲੀ ਪਈ ਆ।
ਹੂੰ, ਅੱਛਾ, ਪਹਿਲੇ ਵੀ ਪਈ ਹੋਈ ਸੀ।
ਹਾਂਜੀ।
ਸਰ, ਕੀ ਮਾਮਲਾ ਕੀ ਹੈ ਸਾਰਾ?
ਸਾਰੇ ਇਹਨਾਂ ਦਾ ਫੋਨ ਗਿਆ ਸੀ ਇੱਥੇ ਕੰਟਰੋਲ ਰੂਮ 'ਤੇ, ਉੱਥੋਂ ਲੱਗਿਆ ਵੀ ਇਹਨਾਂ ਦੇ ਜਿਹੜੀ ਅਹ, ਚੋਰੀ ਹੋਈ ਹੈ।
ਹੂੰ ਹੂੰ
ਇਹਨਾਂ ਨੇ ਦੱਸਿਆ ਵੀ ਵੀਹ ਪੱਚੀ ਕਿਲੋ ਚਾਂਦੀ ਆ ਤੇ ਪੰਜਾਹ ਗ੍ਰਾਮ ਸੋਨਾ ਵੀ ਹੈਗਾ।
ਹੂੰ ਟੋਟਲ ਕਿੰਨੇ ਅਮਾਉਂਟ ਦੀ ਚੋਰੀ ਹੋਈ ਤਾਂ ਵੀ ਤਕਰੀਬਨ
ਤੇ ਹੁਣ ਆਪਾਂ ਕੈਮਰੇ ਚੈੱਕ ਕਰਾਂਗੇ। ਇਹਨਾਂ ਮੁਤਾਬਕ ਤੇ ਪੰਜਾਹ ਤੋਂ ਉੱਪਰ ਹੀ ਹੈ।
ਪੰਜਾਹ ਲੱਖ ਤੋਂ ਉੱਤੇ। ਮਤਲਬ ਮਤਲਬ ਲੋਕਾਂ ਦਾ ਕਹਿਣਾ ਹੈ ਕਿ ਹੁਣ ਦੁਕਾਨਾਂ ਤੇ ਵੀ ਚੋਰੀ ਹੋ ਗਈ, ਦੋ ਵਜੇ ਦਾ ਸਮੇਂ ਆ, ਲੇਕਿਨ ਕਿੱਦਾਂ ਸੇਫ ਰਹੋਗੇ? ਜਲੰਧਰ ਵੈਸਟ ਦੇ ਕੱਲ ਵੀ ਜਿਹੜੇ ਇੱਕ ਸੁਨਾਰੇ ਦੇ ਦੋ ਲੁਟੇਰੇ ਆਉਣ ਦੀ ਕੋਸ਼ਿਸ਼ ਕੀਤੀ, ਸੁਨਾਰਾ ਮੌਕੇ ਤੇ ਸੀਗਾ, ਉਹਨੇ ਠੰਨ ਪਾ ਲਈ ਲੁਟੇਰੇ ਦੇ। ਅੱਜ ਤੋਂ ਦਸ ਬਾਰਾਂ ਜਣੇ, ਪੂਰੀ ਗੈਂਗ ਆਈ ਲੁਟੇਰਿਆਂ ਦੀ।
ਹੁਣ ਆਪਾਂ ਕੈਮਰੇ ਚੈੱਕ ਕਰਾਂਗੇ ਸਰ।
ਕਿਉਂਕਿ ਹੁਣ ਪੁਲਿਸ ਦੇ ਹੁੰਦੇ ਲੁਟੇਰਿਆਂ ਦੇ ਇੰਨੇ ਹੌਸਲੇ ਬੁਲੰਦ ਹੋ ਜਾਣਗੇ। ਲੁੱਟਾਂ ਖੋਹਾਂ ਜਲੰਧਰ ਵੈਸਟ 'ਚ ਲਗਾਤਾਰ ਵਾਰਦਾਤਾਂ ਸਾਹਮਣੇ ਆ ਰਹੀ ਹੈ, ਲੱਗਦਾ ਨਹੀਂ ਕਿਤੇ ਨਾ ਕਿਤੇ ਪੁਲਿਸ ਦਾ ਖੌਫ ਖਤਮ ਆ ਰਿਹਾ?
ਕੈਦ ਤੇ ਧੱਕਾ ਹੋ ਰਿਹਾ। ਪੁਲਿਸ ਤੇ ਕਰ ਰਹੀ ਹੈ, ਚਲੋ ਪੀਸੀਆਰ ਵਾਲੇ ਵੀ ਹੈਗੇ ਆ, ਪਰ ਹੁਣ
ਲੇਕਿਨ ਪੀਸੀਆਰ ਦੀ ਗਸ਼ਤ ਹੋਵੇ ਨਹੀਂ ਕੁਛ ਹੋਵੇ, ਪੁਲਿਸ ਨਾਕੇ ਲਾਵੇ ਤਾਂ ਵੀ ਚੋਰੀਆਂ ਹੋ ਜਾਵੇ ਦੁਕਾਨਾਂ ਤੇ, ਫਿਰ ਕਿੱਦਾਂ ਹੋ ਸਕਦਾ?
ਹਾਂਜੀ ਹਾਂਜੀ ਲੋਕ ਹੁਣ ਬਸ ਵਿਹਲੇ ਹੈਗੇ ਆ, ਗਲਤ ਕਰੀ ਜਾਂਦੇ ਕੰਮ।
ਕਿਹੜੇ ਥਾਣੇ ਦਾ ਮਾਮਲਾ ਹੈ ਸਰ?
ਇਹ ਬਸਤੀ ਬਾਬਾ ਸਰ।
ਬਸਤੀ ਬਾਬਾ ਖੇਲ ਦੇ ਇਲਾਕੇ 'ਚ।
ਹਾਂਜੀ।
ਕਿਸੇ ਨੇ ਲਵਾਇਆ ਸੀਗਾ ਮੁੰਡਾ, ਤੇ ਉਹ ਇਹ ਹੈ ਕਿ ਚਲੋ ਉਰੋਂ ਆਪਾਂ ਕਰ
ਉਹ ਵੀ ਹਲੇ ਉਹਨੂੰ ਵੀ ਇਨਵੈਸਟੀਗੇਸ਼ਨ ਕਰਨਾ ਪੈਣਾ ਹੈ।
ਆਹੋ, ਤੇ ਆਂਦਾ ਹੀ ਆ, ਸਾਰਾ ਕੁਝ ਪਤਾ ਲੱਗਦਾ ਵਾ।
ਕਿਉਂਕਿ ਪਹਿਲਾਂ ਵੀ ਪੰਜ ਛੇ ਮਹੀਨੇ ਪਹਿਲਾਂ ਵੀ ਥੋੜ੍ਹੀ ਚੋਰੀ ਮੁੰਡੇ ਨੇ ਕੀਤੀ ਸੀ ਇੱਥੇ, ਉਹਦੇ ਨਾਲ ਚਾਰ ਪੰਜ ਮੁੰਡੇ ਵੀ ਸੀਗੇ ਪਹਿਲਾਂ,
ਹਾਂ।
ਚੰਗੇ ਜੀ।
ਠੀਕ ਹੈ ਨਾ? ਹਾਂ, ਚੰਗੇ ਘਰਾਂ ਦੇ ਮੁੰਡੇ ਸੀਗੇ, ਜਿਹੜਾ ਕਿ ਅਸੀਂ ਉਹ ਮਤਲਬ ਕਿ ਆਪਣੇ ਮਹੱਲੇਦਾਰੀ ਕਰਕੇ ਸਾਰੇ ਆਪਣੇ ਕੌਂਸਲ ਸਾਹਿਬ ਨੂੰ ਵਿੱਚ ਪਾ ਕੇ ਅਸੀਂ ਉਹ ਮੁੰਡਿਆਂ ਨੂੰ ਮਤਲਬ ਕਿ ਬੱਚਿਆਂ ਕਰਕੇ ਛੱਡਤਾ ਕਿ ਬੱਚਿਆਂ ਦੀ ਜ਼ਿੰਦਗੀ ਬਰਬਾਦ ਨਾ ਹੋਵੇ, ਠੀਕ ਹੈ ਨਾ? ਅਸੀਂ ਬੱਚਿਆਂ, ਗਾਬੇ ਭਾਜੀ ਸਾਡੇ ਨਾਲ ਸੀ, ਨਾਬਾਲਗ ਸੀਗੇ, ਠੀਕ ਹੈ ਨਾ? ਅਸੀਂ ਅਸੀਂ ਛੱਡਤਾ, ਮਹੱਲੇਦਾਰੀ ਆ, ਮਹੱਲੇਦਾਰੀ ਕਰਕੇ ਅਸੀਂ ਛੱਡਤਾ ਸੀ ਉਹਨੂੰ, ਠੀਕ ਹੈ ਨਾ?
ਤੇ ਕਿ ਛੱਡੋ, ਮੁਹੱਲਾਦਾਰੀ ਹੈ, ਕੋਈ ਗੱਲ ਨਹੀਂ।
ਹੁਣ ਪਤਾ ਨਹੀਂ ਉਹ ਅਗਲੇ ਹੁਣ ਉਹਨਾਂ ਦੀ ਕੀ ਪਲੈਨਿੰਗ ਹੈ, ਕੀ ਸੀ, ਹੁਣ ਸਾਨੂੰ ਕੁਝ ਨਹੀਂ ਪਤਾ।
ਚਲੋ ਇਨਵੈਸਟੀਗੇਸ਼ਨ ਲੈਣਗੇ।
ਹਾਂ, ਇਨਵੈਸਟੀਗੇਸ਼ਨ ਵਿੱਚ ਹਾਂ ਕੋਈ ਪਤਾ ਲੱਗ ਜੂਗਾ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।